ਸਤਿ ਸ਼੍ਰੀ ਅਕਾਲ ਦੋਸਤੋ, ਆਹ ਦੋ ਚੀਜ਼ਾਂ ਬਹੁਤ ਕੰਮ ਦੀਆਂ ਨੇ ਤੇ ਜ਼ਿਮੀਂਦਾਰ ਭਰਾ ਤਾਂ ਜ਼ਰੂਰ ਦੇਖਣ, ਵੀਡੀਓ ਅੱਗੇ ਨਾ ਲੰਘਾਇਓ, ਸ਼ੇਅਰ ਕਰੋਗੇ ਤੁਸੀਂ ਆਪੇ। ਤੇ ਆਹ ਦੇਖੋ ਜਿਹੜਾ ਸਿਸਟਮ ਹੈ, ਜਿਹੜਾ ਸਲੰਡਰ ਨੇ ਅੱਜ ਦੇ ਸਮੇਂ 'ਚ ਹਜ਼ਾਰ ਹਜ਼ਾਰ ਰੁਪਇਆ ਸਲੰਡਰ ਹੋ ਰਿਹਾ, ਤੇ ਆਹ ਜਿਹੜਾ ਗੋਬਰ ਗੈਸ ਪਲਾਂਟ ਹੈ ਨਾ, ਤੇ ਸਾਡੇ ਵੀਰ ਜੀ ਨੇ ਉਹਨਾਂ ਦੇ ਘਰੇ ਗਏ ਸੀ ਅਸੀਂ, ਬੱਚੇ ਉਹਨਾਂ ਦੇ ਬਾਹਰ ਨੇ, ਆਹ ਗੋਬਰ ਗੈਸ ਪਲਾਂਟ ਲਾਇਆ ਹੋਇਆ, ਕਹਿੰਦੇ ਸਾਲ 'ਚ ਇੱਕ ਵੀ ਸਲੰਡਰ ਨਹੀਂ ਲੈਂਦੇ। ਆਹ ਦੇਖੋ, ਇਹ ਇਹਨਾਂ ਨੇ ਇੱਕ ਵਾਰ ਖਰਚਾ ਹੋਇਆ ਥੋੜ੍ਹਾ ਜਿਹਾ। ਆਹ ਦੇਖੋ, ਜਿਵੇਂ ਇੱਧਰ ਗੋਬਰ ਸਿੱਟਦੇ ਨੇ ਤੇ ਉਸ ਤੋਂ ਬਾਅਦ ਕੀ ਹੈ, ਇਹਦੇ ਵਿੱਚ ਜਿਹੜੀ ਗੈਸ ਭਰਦੀ ਹੈ, ਇਹ ਗੈਸ ਭਰ ਕੇ ਤੇ ਮਤਲਬ ਇਕੱਠੀ ਹੋ ਜਾਂਦੀ ਹੈ। ਸਾਲ ਦੇ ਵਿੱਚ ਇੱਕ ਵੀ ਸਲੰਡਰ ਨਹੀਂ ਲੈਂਦੇ। ਦੇਖੋ ਕਿੰਨੇ ਪੈਸੇ ਬਚਾ ਰਹੇ ਨੇ ਇਹ ਚੀਜ਼ ਤੇ। ਆਹ ਟੂਟੀ ਹੈ, ਜਦੋਂ ਤੁਸੀਂ ਔਨ ਕਰੋਗੇ ਹਨਾ, ਗੈਸ ਬਣ ਕੇ ਆਹ ਪਾਈਪ ਜਾ ਰਿਹਾ ਨਾ, ਕੋਈ ਬਾਹਲਾ ਖਰਚਾ ਵੀ ਨਹੀਂ ਹੈਗਾ। ਤੇ ਆਹ ਦੇਖੋ, ਇਹ ਟੂਟੀ ਜਾ ਰਹੀ ਹੈ ਨਾ, ਤੇ ਪਾਈਪ ਸਿੱਧਾ ਇੱਥੇ ਗੈਸ ਇਕੱਠੀ ਹੋ ਕੇ ਉਸ ਤੋਂ ਬਾਅਦ ਉਹ ਉੱਧਰ ਸਲੰਡਰ ਲੱਗਿਆ ਆ, ਸੌਰੀ, ਮਤਲਬ ਗੈਸ ਲੱਗਿਆ ਹੈਗਾ। ਤੇ ਤੁਹਾਨੂੰ ਦਿਖਾਉਣਾ ਹੈਗਾ। ਆਹ ਦੇਖੋ, ਆਹ ਆ ਗਈ ਇੱਥੋਂ ਆ ਕੇ, ਉਹ ਟੂਟੀ ਦਿਖ ਰਹੀ ਤੁਹਾਨੂੰ, ਉਹ ਸੀ। ਆਹ ਦੇਖੋ, ਇਹ ਟੂਟੀ ਹੈ, ਇੱਥੋਂ ਗੈਸ ਸਿੱਧਾ ਇਹਨਾਂ ਨੇ ਸਟੋਵ ਚਲਾ ਰੱਖੀ ਹੈ। ਤੁਸੀਂ ਦੇਖੋ, ਇੱਕ ਵੀ ਸਲੰਡਰ ਨਹੀਂ ਲੈਂਦੇ ਸਾਲ 'ਚ, ਕਿੰਨੇ ਪੈਸੇ ਬਚਾ ਰਹੇ ਨੇ। ਸੋ ਦੋਸਤੋ, ਇਹ ਚੀਜ਼ ਜ਼ਿਮੀਂਦਾਰ ਭਰਾਵਾਂ ਨੂੰ ਤਾਂ ਬੇਨਤੀ ਹੈ, ਵੀਡੀਓ ਸ਼ੇਅਰ ਵੀ ਕਰਿਓ। ਤੇ ਆਹ ਜਿਹੜਾ ਵੇਸਟ ਹੁੰਦਾ ਨਾ ਗੋਹਾ ਗੋਬਰ ਹਨਾ, ਜਿਹਦੇ 'ਚੋਂ ਮਤਲਬ ਗੈਸ ਨਿਕਲ ਜਾਂਦੀ ਹੈ, ਉਹ ਇਹ ਚੀਜ਼ ਆ ਗਈ। ਉਸ ਤੋਂ ਬਾਅਦ ਆ ਦੇਖੋ, ਇਹਨਾਂ ਨੇ ਟੈਂਕੀ ਲਾਈ ਹੋਈ ਹੈਗੀ। ਟੈਂਕੀ ਕੀ ਕਰਦੇ ਨੇ, ਇਹ ਤਿੰਨ ਚਾਰ ਘਰਾਂ ਨੇ ਲਾਇਆ ਹੋਇਆ ਹੈਗਾ, ਤੇ ਟੈਂਕੀ ਖੇਤ ਸਿੱਟ ਜਾਂਦੇ ਨੇ ਜਿਹੜਾ ਗੋਹਾ ਹੁੰਦਾ ਹੈਗਾ। ਉਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਜੀ। ਆਹ ਕੰਮ ਜ਼ਿਮੀਂਦਾਰ ਭਰਾ ਜ਼ਰੂਰ ਕਰਨਾ, ਖਰਚਾ ਕਿਉਂਕਿ ਜ਼ਿਮੀਂਦਾਰਾਂ ਦਾ ਬਹੁਤ ਹੁੰਦਾ ਤੇ ਇਹਦਾ ਇਹ ਖਰਚਾ ਬਚਾ ਸਕਦੇ ਨੇ। ਆਹ ਦੇਖੋ, ਗਾਈਆਂ ਨੇ ਇੱਧਰ, ਮੱਝਾਂ ਰੱਖੀਆਂ ਹੋਈਆਂ ਨੇ ਤੇ ਇੱਧਰ ਗੋਹਾ ਸਿੱਟ ਦਿੰਦੇ ਨੇਗੇ। ਇਦੋਂ ਵਧੀਆ ਯਾਰ ਦੱਸੋ ਕੀ ਚੀਜ਼ ਹੋਊਗੀ ਹਨਾ। ਤੇ ਆਹ ਦੂਜੀ ਗੱਲ, ਇਹਨਾਂ ਨੇ ਗਾਈਆਂ ਵਾਸਤੇ ਦੁੱਧ, ਕਹਿੰਦੇ ਸਾਡਾ ਤਿੰਨ ਚਾਰ ਲੀਟਰ ਦੁੱਧ ਦਾ ਇੱਕ ਟਾਈਮ ਦਾ ਫਰਕ ਪੈ ਜਾਂਦਾ। ਚੱਕਰ ਕੀ, ਇਹਨਾਂ ਨੇ ਬਾਲ ਸਿਸਟਮ ਲਾਇਆ ਹੋਇਆ ਹੈਗਾ, ਫੁਹਾਰੇ ਲਾ ਰੱਖੇ ਨੇ। ਤੇ ਤੁਸੀਂ ਦੇਖੋ, ਇਹਦੇ ਨਾਲ ਦੁੱਧ ਦਾ ਤਿੰਨ ਚਾਰ ਲੀਟਰ ਦਾ ਫਰਕ ਪੈਂਦਾ, ਡਾਕਟਰ ਵੀ ਕਹਿੰਦੇ ਨੇ, ਵੀਡੀਓ ਵੀ ਤੁਸੀਂ ਦੇਖੀ ਹੋਣੀ ਸ਼ਾਇਦ। ਆਹ ਬਹੁਤ ਸਹੀ ਇਹਨਾਂ ਦਾ ਪੁਰਾਣਾ ਫਿਲਟਰ ਸੀ, ਉੱਥੋਂ ਇਹਨਾਂ ਨੇ ਦੇਖੋ ਫੁਹਾਰੇ ਲਾ ਰੱਖੇ ਨੇਗੇ। ਬਾਈ ਡੰਗਰ ਦਾ ਤਿੰਨ ਕਿਲ ਚਾਰ ਲੀਟਰ ਦਾ ਫਰਕ ਪੈਂਦਾ ਆਰਾਮ ਨਾਲ ਇੱਕ ਟਾਈਮ ਦੇ ਦੁੱਧ ਦਾ। ਤੇ ਦੁੱਧ ਦੇਖੋ ਸੱਤਰ ਰੁਪਏ ਲੀਟਰ ਹੈ, ਤੇ ਦੋ ਦੋ ਸੌ ਚਾਰ ਸੌ ਰੁਪਇਆ ਇਹ ਦੁੱਧ ਦਾ ਐਂ ਬਚਾ ਲੈਂਦੇ ਨੇਗੇ ਇੱਕ ਡੰਗਰ ਮਗਰ। ਦੋ ਨੇਗੇ। ਤੇ ਦੇਖੋ ਇਹ ਫੁਹਾਰੇ ਚੱਲ ਰਹੇ ਨੇ, ਉਹ ਘੋੜੀ ਵੀ ਰੱਖੀ ਹੈ। ਤੇ ਇਹਦੇ ਨਾਲ ਨਾਲ ਕਿਉਂਕਿ ਬੱਚੇ ਬਾਹਰ ਨੇ, ਕਈ ਵਾਰ ਇਹਨੂੰ ਬਾਹਰ ਅੰਦਰ ਜਾਣਾ ਪੈਂਦਾ, ਘਰੇ ਕੋਈ ਹੁੰਦਾ ਨਹੀਂ, ਤਾਂ ਹਰਾ ਪਾ ਜਾਂਦੇ ਨੇਗੇ, ਸੰਨੀ ਰਲਾ ਜਾਂਦੇ ਨੇ। ਤੇ ਉਸ ਤੋਂ ਬਾਅਦ ਕੀ ਕਰਦੇ ਨੇਗੇ, ਪਾਣੀ ਵੀ ਇਹਨਾਂ ਨੇ ਉਸੇ ਢੋਲ ਚੋਂ ਪਾਣੀ ਵੀ ਆਟੋਮੈਟਿਕ ਟੈਂਕੀ ਤੋਂ ਲਾ ਰੱਖਿਆ, ਬਾਲ ਸਿਸਟਮ ਹੁੰਦਾ ਜਿਹੜਾ, ਆਪੇ ਪਾਣੀ। ਆ ਦੇਖੋ, ਇਹ ਪਾਣੀ ਇਹ ਤੇ ਡੰਗਰ ਪੀਂਦੇ ਨੇ, ਪਸ਼ੂ ਪੀਂਦੇ ਨੇ ਨਾ, ਤੇ ਉਹ ਥੱਲੇ ਚਿੱਟੀ ਟੂਟੀ ਆ, ਉਹਦੇ ਵਿੱਚੋਂ ਪਾਣੀ ਫੇਰ ਓਨਾ ਹੀ ਭਰ ਜਾਂਦਾ ਹੈਗਾ। ਬਹੁਤ ਵਧੀਆ ਚੀਜ਼ ਆ। ਦੇਖੋ, ਚਿੱਟੀ ਟੂਟੀ 'ਚ ਫੇਰ ਪਾਣੀ ਭਰ ਜਾਂਦਾ, ਕਿਉਂਕਿ ਪਾਣੀ ਦੀ ਕੋਈ ਟੈਨਸ਼ਨ ਨਹੀਂ ਰਹਿੰਦੀ। ਗਰਮੀਆਂ ਯਾਰ, ਪਸ਼ੂ ਨੂੰ ਕਦੇ ਵੀ ਪਿਆਸ ਲੱਗ ਸਕਦੀ ਹੈ। ਤੇ ਆਹ ਚੀਜ਼ ਬਹੁਤ ਵਧੀਆ, ਕੋਈ ਬਾਹਲਾ ਖਰਚੇ ਵਾਲਾ ਕੰਮ ਨਹੀਂ ਹੈਗਾ। ਇਹ ਵੀਡੀਓ ਸ਼ੇਅਰ ਕਰ ਦਿਓ, ਹਰ ਇੱਕ ਜ਼ਿਮੀਂਦਾਰ ਭਰਾ ਦੇ ਘਰ ਹੋਣਾ ਚਾਹੀਦਾ। ਜੇ ਸਲੰਡਰ ਦਾ ਖਰਚਾ ਲਾ ਲਓ, ਹੋਰ ਖਰਚੇ ਕਿੰਨੇ ਬਚਦੇ ਨੇਗੇ। ਇੱਕ ਵੀਡੀਓ ਦੇ ਵਿੱਚ ਤੁਹਾਨੂੰ ਕਿੰਨੀਆਂ ਚੀਜ਼ਾਂ ਦਿਖਾਤੇ, ਇੱਕ ਘਰ ਦੇ ਵਿੱਚ ਹੀ ਲੱਗਿਆ ਹੈਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।